ਮੰਦਬੁੱਧੀ ਬੰਦਾ ਸੀ ਜਿਹੜਾ ਪਰਿਵਾਰ ਕਹਿ ਰਿਹਾ, ਉਸ ਨੂੰ ਪੁਲਿਸ ਨੂੰ ਫੜਾਉਣ ਦੀ ਬਜਾਏ ਆਪ ਹੀ ਤਾਲਿਬਾਨੀ ਵਾਂਗੂ, ਅਫਗਾਨਿਸਤਾਨ ਵਾਂਗੂ ਦੇ ਲੋਕਾਂ ਵਾਂਗੂ ਜਿਵੇਂ ਵੱਢਦੇ ਆ ਉੱਥੇ, ਉਵੇਂ ਵੱਢਤਾ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਂ ਬੇਅਦਬੀ ਤਾਂ ਮੈਨੂੰ ਬਹੁਤ ਦੁੱਖ ਆ। ਕਿਸੇ ਵੀ ਚਾਹੇ ਹੋਰ ਧਰਮ ਦੀ ਆ, ਬੇਅਦਬੀ ਦਾ ਦੁੱਖ ਆ ਸਾਨੂੰ, ਲੇਕਿਨ ਜਿਹੜਾ ਆ ਬੰਦਾ ਖਰਬੂਜੇ ਵਾਂਗੂ ਕੱਟਦਾ ਨਾ, ਬੜਾ ਦੁੱਖ ਆ ਵੀ ਜਿਨ੍ਹਾਂ ਲੋਕਾਂ ਨੇ ਉੱਥੇ ਮਾਰਿਆ ਵਾ ਜਾਂ ਜਿਹੜੇ ਖੜ ਕੇ ਦੂਰੋਂ ਤਮਾਸ਼ਬੀਨ ਦੇਖਦੇ ਸੀ, ਉਹਨਾਂ ਤੇ ਹੱਤਿਆ ਦਾ ਵਾ ਤੇ ਪਰਚਾ ਹੋਣਾ ਚਾਹੀਦਾ। ਸਾਨੂੰ ਇਹ ਸਾਰੇ ਲੋਕਾਂ ਨੂੰ ਇਹ ਮੰਗ ਕਰਨੀ ਚਾਹੀਦੀ ਹੈ, ਕਿਸੇ ਵੀ ਧਰਮ ਦੀ ਜਿਹੜੀ ਬੇਅਦਬੀ ਹੋ ਰਹੀ ਆ, ਸਖਤ ਤੋਂ ਸਖਤ ਕਾਨੂੰਨ ਬਣਾਉਣ ਦੀ ਲੋੜ ਆ। ਕਿਉਂਕਿ ਮੈਨੂੰ ਵੀ ਪਤਾ ਇਹ ਦੋ ਚਾਰ ਪੰਜ ਉੱਠ ਕੇ ਕਹਿਣੇ, "ਮੰਡ ਤੂੰ ਬਹੁਤ ਗਲਤ ਬੋਲ ਰਿਹਾ।" ਮੈਂ ਗਲਤ ਨਹੀਂ ਬੋਲ ਰਿਹਾ, ਬਿਲਕੁਲ ਸਹੀ ਬੋਲ ਰਿਹਾ। ਜਥੇਦਾਰ ਸਾਹਿਬ, ਤੁਸੀਂ ਵੀ ਇੱਥੇ ਗਲਤ ਹੋ, ਕਾਰਵਾਈ ਕਰਾਓ ਵੱਡੇ ਤੋਂ ਵੱਡੇ ਬੰਦੇ ਤੇ, ਜਿਹੜਾ ਇਹਨੇ ਮਾਰਿਆ ਜਿਨ੍ਹਾਂ ਨੇ, ਉਹਨਾਂ ਦੀ ਕਾਰਵਾਈ ਕਰਾਓ। ਔਰ ਕਾਨੂੰਨ 'ਚ ਜਥੇਦਾਰ ਸਾਹਿਬ ਦੀ ਮੰਗ ਕਰੋ ਵੀ ਕਾਨੂੰਨ ਦੇ ਵਿੱਚ ਸਭ ਤੋਂ ਜ਼ਿਆਦਾ ਸਖਤ ਕਾਰਵਾਈ ਹੋਵੇ।
ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਵਿੱਚ ਅੱਜ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿੱਥੇ ਇੱਕ ਨੌਜਵਾਨ ਨੇ ਗੁਰੂ ਘਰ ਦਾਖਲ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਦੇ ਅੰਗ ਪਾੜ ਦਿੱਤੇ ਔਰ ਉਸ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਜਿਸ ਤੋਂ ਬਾਅਦ ਗੁਰਸਿਮਰਤ ਮੰਡ ਨੇ ਸਵਾਲ ਖੜੇ ਕੀਤੇ ਨੇ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਉਹ ਨੌਜਵਾਨ ਨੂੰ ਵੱਢ ਦਿੱਤਾ, ਇਹ ਸਜ਼ਾ ਦੇਣ ਵਾਲੇ ਕੌਣ ਹੁੰਦੇ ਨੇ? ਤੇ ਇਹ ਵੀ ਕਿਹਾ ਕਿ ਜਥੇਦਾਰ ਦਾ ਬਿਆਨ ਆਇਆ ਕਿ ਜਿਨ੍ਹਾਂ ਨੇ ਕਤਲ ਕੀਤਾ ਜਾਂ ਜਿਨ੍ਹਾਂ ਨੇ ਸੋਧਾ ਲਾਇਆ ਹੈ, ਉਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਕੱਲ ਕੋਈ ਫਿਰੋਜ਼ਪੁਰ ਦੇ ਪਿੰਡ ਮੱਲਾਂਵਾਲਾ ਦੀ ਘਟਨਾ ਹੋਈ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ। ਬੜਾ ਦੁੱਖ ਆ, ਲੇਕਿਨ ਉਸ ਤੋਂ ਜ਼ਿਆਦਾ ਦੁੱਖ ਆ ਕਿ ਇੱਕ ਜਿਹੜਾ ਮੰਦਬੁੱਧੀ ਬੰਦਾ ਸੀ, ਜਿਹੜਾ ਪਰਿਵਾਰ ਕਹਿ ਰਿਹਾ, ਉਸ ਨੂੰ ਪੁਲਿਸ ਨੂੰ ਫੜਾਉਣ ਦੀ ਬਜਾਏ ਆਪ ਹੀ ਤਾਲਿਬਾਨੀ ਵਾਂਗੂ, ਅਫਗਾਨਿਸਤਾਨ ਵਾਂਗੂ ਦੇ ਲੋਕਾਂ ਵਾਂਗੂ ਜਿਵੇਂ ਵੱਢਦੇ ਆ ਉੱਥੇ, ਉਵੇਂ ਵੱਢਤਾ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਂ ਬੇਅਦਬੀ ਤਾਂ ਮੈਨੂੰ ਬਹੁਤ ਦੁੱਖ ਆ। ਕਿਸੇ ਵੀ ਚਾਹੇ ਹੋਰ ਧਰਮ ਦੀ ਆ, ਬੇਅਦਬੀ ਦਾ ਦੁੱਖ ਆ ਸਾਨੂੰ, ਲੇਕਿਨ ਜਿਹੜਾ ਆ ਬੰਦਾ ਖਰਬੂਜੇ ਵਾਂਗੂ ਕੱਟਦਾ ਨਾ, ਬੜਾ ਦੁੱਖ ਆ। ਤੁਸੀਂ ਪੁਲਿਸ ਨੂੰ ਫੜਾਓ। ਜਿਹੜਾ ਸਾਡਾ ਬੀ ਆਰ ਅੰਬੇਦਕਰ ਜੀ ਦਾ ਸੰਵਿਧਾਨ ਆ, ਪੁਲਿਸ ਦਾ ਕਾਨੂੰਨ ਆ, ਉਸ ਦੇ ਅਨੁਸਾਰ ਉਸ ਦੇ ਖਿਲਾਫ ਕਾਰਵਾਈ ਕਰਾਓ, ਉਸ ਨੂੰ ਜੇਲ੍ਹ ਵਿੱਚ ਰੱਖੋ। ਕਿਉਂਕਿ ਕਿਹਨੇ ਭੇਜਿਆ, ਕਿੱਥੋਂ ਆਇਆ, ਇਹ ਸਾਨੂੰ ਕੋਈ ਪਤਾ ਲੱਗਣਾ ਹੀ ਨਹੀਂ। ਗੱਲ ਹੀ ਕਲੋਜ਼, ਬੰਦ ਹੋ ਗਿਆ ਚੈਪਟਰ। ਵੀ ਜਿਨ੍ਹਾਂ ਲੋਕਾਂ ਨੇ ਉੱਥੇ ਮਾਰਿਆ ਵਾ ਜਾਂ ਜਿਹੜੇ ਖੜ ਕੇ ਦੂਰੋਂ ਤਮਾਸ਼ਬੀਨ ਦੇਖਦੇ ਸੀ, ਉਹਨਾਂ ਤੇ ਹੱਤਿਆ ਦਾ ਵਾ ਤੇ ਪਰਚਾ ਹੋਣਾ ਚਾਹੀਦਾ। ਸਾਨੂੰ ਇਹ ਸਾਰੇ ਲੋਕਾਂ ਨੂੰ ਇਹ ਮੰਗ ਕਰਨੀ ਚਾਹੀਦੀ ਹੈ, ਕਿਸੇ ਵੀ ਧਰਮ ਦੀ ਜਿਹੜੀ ਬੇਅਦਬੀ ਹੋ ਰਹੀ ਆ, ਸਖਤ ਤੋਂ ਸਖਤ ਕਾਨੂੰਨ ਬਣਾਉਣ ਦੀ ਲੋੜ ਆ, ਨਾ ਕਿ ਬੰਦੇ ਮਾਰੋ, ਪੁਲਿਸ ਨੂੰ ਫੜਾਓ। ਕਾਨੂੰਨ ਐਸਾ ਬਣਾਓ ਜਿਹੜਾ ਕੋਈ ਬੇਅਦਬੀ ਕਰੇ, ਉਹਨੂੰ ਫਾਂਸੀ ਜਾਂ ਉਮਰ ਕੈਦ ਹੋਵੇ, ਸਾਰੀ ਉਮਰ ਜੇਲ੍ਹ ਵਿੱਚ ਹੀ ਸੜੇ ਤੇ ਮਰੇ। ਇਹ ਕਾਨੂੰਨ ਹੋਣਾ ਚਾਹੀਦਾ, ਮੰਗ ਕਰਨੀ ਚਾਹੀਦੀ ਆ। ਅਸੀਂ ਜਿਉਂ ਦੇਖਦੇ ਆ, ਮੂੰਹ ਚੱਕ ਕੇ ਬੰਦੇ ਨੂੰ ਮਾਰਨ ਲੱਗ ਜਾਂਦੇ ਆ। ਇਹ ਅਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਕਿਉਂ ਲਿਆ? ਇਹ ਬਹੁਤ ਹੀ ਗਲਤ ਗੱਲ ਆ।
ਜਦ ਸਾਡਾ ਕਾਨੂੰਨ ਬਣਿਆ ਵਾ, ਕਾਨੂੰਨ ਦੇ ਅਨੁਸਾਰ ਪੁਲਿਸ ਨੂੰ 112 ਨੰਬਰ ਤੇ ਕਾਲ ਕਰੋ ਬਈ ਇੱਥੇ ਬੇਅਦਬੀ, ਉਹਨੂੰ ਬਿਠਾ ਲਓ ਵੀ ਆ ਲੈ ਜਾਓ ਜੀ ਫੜ ਕੇ ਜੀ ਇਹਨੂੰ, ਜਾਂ ਚਪੇੜਾਂ ਮਾਰ ਲਓ ਵੱਧ ਤੋਂ ਵੱਧ। ਤੁਸੀਂ ਤਾਂ ਕਿਰਪਾਨਾਂ ਐਂ ਮਾਰਦੇ ਪਏ ਹੋ, ਐਂ ਮਾਰਦੇ ਪਏ ਹੋ। ਇਹ ਕਿਹੜੀ ਗੱਲ ਆ ਯਾਰ ਇਹ? ਕਿਉਂਕਿ ਮੈਨੂੰ ਵੀ ਪਤਾ ਇਹ 2 4 5 ਉੱਠ ਕੇ ਕਹਿਣੇ, ਮੰਡ ਤੂੰ ਬਹੁਤ ਗਲਤ ਬੋਲ ਰਿਹਾ। ਮੈਂ ਗਲਤ ਨਹੀਂ ਬੋਲ ਰਿਹਾ, ਬਿਲਕੁਲ ਸਹੀ ਬੋਲ ਰਿਹਾ। ਜਿਹੜੇ ਲੋਕ ਅੰਮ੍ਰਿਤ ਛਕ ਕੇ ਮੀਟ ਆਂਡਾ ਖਾਂਦੇ, ਉਹਨਾਂ ਦਾ ਕੀ ਆ? ਉਹ ਵੀ ਬੰਦ ਕਰਾਓ। ਦਾੜ੍ਹੀਆਂ ਕਾਲੀਆਂ ਕਰਦੇ ਆ, ਉਹ ਵੀ ਬੰਦ ਕਰਾਓ। ਦਾੜ੍ਹੀਆਂ ਬੰਨ੍ਹਦੇ ਆ, ਉਹ ਵੀ ਖੁਲਾਓ। ਮਰਿਆਦਾ ਬਹੁਤ ਵੱਡੀ ਲੰਬੀ ਆ। ਦੇਖੋ, ਜਥੇਦਾਰ ਸਾਹਿਬ ਕਹਿ ਰਹੇ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ, ਕਿ ਜਿਨ੍ਹਾਂ ਲੋਕਾਂ ਨੇ ਮਾਰਿਆ ਉਹਦੇ ਖਿਲਾਫ ਕਾਰਵਾਈ ਨਾ ਹੋਵੇ। ਕਿਉਂ ਨਾ ਹੋਵੇ ਜੀ? ਜਥੇਦਾਰ ਸਾਹਿਬ, ਤੁਸੀਂ ਵੀ ਇੱਥੇ ਗਲਤ ਹੋ, ਕਾਰਵਾਈ ਕਰਾਓ। ਵੱਡੇ ਤੋਂ ਵੱਡੇ ਬੰਦੇ ਦੇ ਜਿਹੜਾ ਇਹਨੇ ਮਾਰਿਆ ਜਿਨ੍ਹਾਂ ਨੇ, ਉਹਨਾਂ ਦੀ ਕਾਰਵਾਈ ਕਰਾਓ। ਔਰ ਕਾਨੂੰਨ 'ਚ ਜਥੇਦਾਰ ਸਾਹਿਬ ਦੀ ਮੰਗ ਕਰੋ ਬਈ ਕਾਨੂੰਨ ਦੇ ਵਿੱਚ ਸਭ ਤੋਂ ਜ਼ਿਆਦਾ ਸਖਤ ਕਾਰਵਾਈ ਹੋਵੇ, ਤਾਂ ਕਿ ਜਾਂ ਤਾਂ ਫਾਂਸੀ ਜਾਂ ਸਾਰੀ ਉਮਰ ਬੰਦਾ ਜੇਲ੍ਹ 'ਚ ਸੜੇ, ਜੇ ਮਰੇ ਤਾਂ ਜੇਲ੍ਹ 'ਚ ਹੀ ਮਰੇ। ਇਸ ਤਰ੍ਹਾਂ ਦੀ ਮੰਗ ਕਰੋ ਜਥੇਦਾਰ ਸਾਹਿਬ। ਤੁਸੀਂ ਹੋਰ ਹੀ ਗੱਲਾਂ ਕਰੀ ਜਾਂਦੇ ਹੋ। ਕੱਲ੍ਹ ਨੂੰ ਮੈਂ ਜਾਊਂ ਗੁਰਦੁਆਰਾ ਸਾਹਿਬ, ਉੱਥੇ ਕਹਿਣਾ ਮੰਡ ਨੇ ਬੇਅਦਬੀ ਕਰਤੀ ਜੀ। ਉੱਥੇ ਕੈਮਰੇ ਤਾਂ ਹੋਣੇ ਨਹੀਂ ਕਿਤੇ। ਆਮ ਜਿਹੜੇ ਲੋਕਲ ਗੁਰਦੁਆਰਾ, ਜਿਹੜੇ ਛੋਟੇ ਗੁਰਦੁਆਰੇ ਹੁੰਦੇ, ਉੱਥੇ ਕੈਮਰੇ ਨਹੀਂ ਹੁੰਦੇ ਵਿਚਾਰੇ। ਪਾਠੀ ਨੂੰ ਤਨਖਾਹ ਦੇਣ ਜੋਗੇ ਪੈਸੇ ਨਹੀਂ ਹੁੰਦੇ। ਇਸ ਕਰਕੇ ਹਮੇਸ਼ਾ ਹੀ ਥੋੜ੍ਹਾ ਜਿਹਾ ਸਤਿਕਾਰ ਅਸੀਂ ਹੋ ਸਕਦਾ ਇਹਨਾਂ ਲੋਕਾਂ ਨਾਲੋਂ ਬਹੁਤ ਜ਼ਿਆਦਾ ਕਰਦੇ ਹੋਈਏ, ਲੇਕਿਨ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਆ। ਲੇਕਿਨ ਇਹ ਤੁਹਾਡੀਆਂ ਜਿਹੜੀਆਂ ਹਰਕਤਾਂ ਨੇ, ਬਹੁਤ ਗਲਤ ਨੇ। ਮੈਂ ਡੀਜੀਪੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਉਸ ਮਰੇ ਹੋਏ ਬੰਦੇ ਤੇ ਤਾਂ 295 ਲਾਤੀ, ਚਲੋ ਠੀਕ ਆ, ਲੇਕਿਨ ਇਹਨਾਂ ਤੇ ਵੀ 302 ਦਾ ਪਰਚਾ ਦਰਜ ਕਰੋ, ਨਾਲ 120 ਬੀ ਦਾ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਸਾਡੇ ਲਈ ਸਾਡੇ ਉੱਪਰ ਕਾਨੂੰਨ ਬੈਠਾ, ਕਾਨੂੰਨ ਦੇ ਅਸੀਂ ਪਹਿਰੇਦਾਰ ਬਣਨਾ, ਨਾ ਕਿ ਅਸੀਂ ਖੁਦ ਆਪ ਪਹਿਰੇਦਾਰ ਬਣਨਾ। ਧੰਨਵਾਦ।
ਤੇ ਗੁਰਸਿਮਰਤ ਮੰਡ ਨੇ ਇਹ ਵੀ ਕਿਹਾ ਕਿ ਮੰਨ ਸਕਦੇ ਹਾਂ ਕਿ ਉਸ ਨੌਜਵਾਨ ਮੰਦਬੁੱਧੀ ਸੀ, ਉਹਦੇ ਪਰਿਵਾਰ ਤੇ 295 ਕਿਉਂ ਲਗਾਈ ਆ? ਜਿਨ੍ਹਾਂ ਨੇ ਕਤਲ ਕੀਤਾ, 302 ਦਾ ਪਰਚਾ ਉਹਨਾਂ ਤੇ ਵੀ ਹੋਣਾ ਚਾਹੀਦਾ। ਗੁਰਸਿਮਰਤ ਮੰਡ ਨੇ ਤਿੱਖੇ ਸਵਾਲ ਖੜ੍ਹੇ ਕੀਤੇ ਨੇ।